Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਧਰ ਸਾਡੇ ਸਤਪਾਨ ਸਿੰਘ ਮੁੱਦਰ ਚਾਚਾ ਜੀ ਅੱਜ ਜਾ ਰਹੇ ਆ ਅਮਰੀਕਾ ਨੂੰ, ਨਾਲ ਚਾਚੀ ਜੀ, ਨਾਲ ਸਾਡੇ ਮਾਤਾ ਜੀ। ਮਾਤਾ ਜੀ ਕਿੱਥੇ ਆ? ਉਹਨਾਂ ਨੂੰ ਵੀ ਲੈ ਆਓ ਨਾਲ। ਤੇ ਇਹ ਸੰਗਤਾਂ ਸਾਰੀਆਂ ਤੋਰਨ ਆਈਆਂ ਆ, ਸਾਡੇ ਭੂਆ ਜੀ, ਫੁੱਫੜ ਜੀ, ਇੱਧਰ ਬਾਈ ਹੁਣੀ ਸਾਰੇ ਆਏ ਆ ਅੱਜ ਇਹਨਾਂ ਨੂੰ ਰਵਾਨਗੀ ਕਰਨ, ਫਲਾਈਟ ਆ। ਹਾਂਜੀ ਚਾਚਾ ਜੀ, ਕਿੱਦਾਂ ਲੱਗ ਰਿਹਾ ਵੇ?
ਔਖਾ ਲੱਗ ਰਿਹਾ ਯਾਰ।
ਔਖਾ ਲੱਗ ਰਿਹਾ ਜਾਣਾ?
ਹਾਂ, ਔਖਾ ਲੱਗ ਰਿਹਾ।
ਪਰ ਮਜਬੂਰੀਆਂ ਹੈ,
ਹਾਂ ਬਸ ਬਹੁਤ ਸਹੀ ਗੱਲ
ਦਾਣਾ ਪਾਣੀ।
ਦਾਣਾ ਪਾਣੀ
ਇਹ ਦਾਣਾ ਪਾਣੀ ਲਈ ਜਾ ਰਿਹਾ, ਉਦਾਂ ਤਾਂ ਔਖਾ ਕੰਮ ਵੈਸੇ।
ਦਾਣਾ ਪਾਣੀ ਹੋ ਗਿਆ ਇੱਥੇ, ਦਾਣਾ ਪਾਣੀ।
ਔਖਾ ਹੈ ਨਾ।
ਹਾਂ, ਯਾਰ ਛੱਡਣੇ ਔਖੇ ਆ।
ਕਿਆ ਬਾਤ ਹੈ। ਚਾਚੀ ਕਿੱਦਾਂ ਹੈ? ਠੀਕ ਹੈ। ਕਿੱਦਾਂ ਫੀਲ ਹੋ ਰਿਹਾ ਫੇ ਅੱਜ ਜਾ ਰਹੇ ਫਲਾਈਟ ਹੈ ਅਮਰੀਕਾ? ਲੋਕੀ ਤਰਸਦੇ ਆ, ਅਮਰੀਕਾ ਅਮਰੀਕਾ ਕਰਦੇ ਫਿਰਦੇ ਆ, ਤੁਸੀਂ ਜਾ ਰਹੇ, ਤੁਸੀਂ ਦਿਲ ਥੋੜਾ ਕਰੀ ਜਾਂਦੇ ਆ।
ਅਸੀਂ ਔਖੇ ਹੋ ਕੇ ਜਾ ਰਹੇ ਹਾਂ, ਜਾ ਰਹੇ ਹਾਂ।
ਔਖੇ ਹੋ ਕੇ ਜਾ ਰਹੇ, ਪਰ ਔਖੇ ਹੋ ਕੇ ਜਾ ਰਹੇ ਹੈ।
ਮੈਂ ਕਿਹਾ ਸਾਡੇ ਜੱਸੀ ਨੇ ਕਹਿਣਾ ਹਾਏ ਕੈਨੇਡਾ, ਮੰਮੀ ਹਾਏ ਕੈਨੇਡਾ, ਮੰਮੀ
ਆਹੋ, ਹਾਂ,
ਅਰੇ ਮੈਂ ਤੇਰੇ ਵੀਰ ਬਿਠਾ ਲੈ ਇੱਥੇ ਕੋਲ।
ਹਾਏ ਕੈਨੇਡਾ।
ਅੱਛਾ।
ਮੰਮਾ ਕੋਲ ਆ ਜਾ ਤੂੰ।
ਇਹ ਕਸ਼ਮੀਰ ਆ ਜਬੋ, ਕਸ਼ਮੀਰ।
ਲੈ ਵੀ ਬੀਬੀ ਸਾਡੀ ਵੀ ਆ ਗਈ। ਬੀਬੀ ਕਿੱਦਾਂ ਅਮਰੀਕਾ ਵਾਲੀ ਹੋਏ ਹੈ? ਬੀਬੀ ਬੜਾ ਦਿਲ ਥੋੜਾ ਕਰੀ ਜਾਂਦੀ ਹੈ।
ਇਹ ਆ ਜਬੋ ਕਸ਼ਮੀਰ ਕਿੱਥੇ ਆ ਜਬੋ?
ਨਹੀਂ ਰੋਣਾ ਨਹੀਂਗਾ। ਆਹ ਦੇਖ ਲਾ, ਬੀਬੀ ਸਾਡੀ ਜਾਨ ਨੂੰ ਏਦਾਂ ਕਰੀ ਜਾਂਦੀ ਕਿ ਜਾਣਾ ਹੀ ਨਹੀਂ ਮੈਂ ਅਮਰੀਕਾ। ਘੁੰਮ ਫਿਰ ਕੇ ਆ ਜਾਈਂ, ਕੋਈ ਨਹੀਂ, ਘੁੰਮਿਆ ਜਾ ਕੇ।
ਮਾਤਾ ਸਾਡੀ ਕਾਹਲੀ ਸੀ ਤਾਂ ਚੱਲੇ ਨਾਲ ਅਸੀਂ ਮਾਤਾ ਦੇ।
ਹਾਂ ਸਹੀ ਆ।
ਹਾਂ, ਮਾਤਾ ਜਾਣ ਜਲਦ ਲਗਾਦਾ ਸੀ ਅਮਰੀਕਾ।
ਦੇਖ ਲਓ ਬੰਦਾ ਨਾ ਕਿੰਨੀ ਜਦੋਜਹਿਦ ਕਰਦਾ ਬਾਹਰ ਜਾਣ ਲਈ, ਅਮਰੀਕਾ, ਕੈਨੇਡਾ, ਪਰ ਜਦੋਂ ਸਮਾਂ ਆਉਂਦਾ ਆ ਉਦੋਂ ਕੀ ਦਿਲ ਕਹਿੰਦਾ, ਇਹਨਾਂ ਦੇ ਚਿਹਰੇ ਦੱਸ ਸਕਦੇ। ਸਾਡੀ ਚਾਚੀ ਦੀ ਅੱਖਾਂ 'ਚ ਵੀ ਪਾਣੀ ਆ, ਚਾਚਾ ਸਾਡਾ ਵੀ ਮਾੜੇ ਮਨ ਭਰ ਹਟਿਆ ਸਾਡੇ ਨਾਲ, ਤੇ ਬੀਬੀ ਸਾਡੀ ਵੀ। ਪਰ ਬਾਈ ਖੁਸ਼ੀ ਖੁਸ਼ੀ ਜਾਓ, ਜਾ ਕੇ ਸਾਡੀ ਸਾਰਿਆਂ ਦੀ ਵੀਜ਼ੇ ਭੇਜ ਦਿਓ, ਜਹਾਜ਼ ਆਪਣੇ ਘਰ ਲਈ ਹੋਵੇ। ਕਿਉਂ ਬਈ, ਠੀਕ ਹੈ ਨਾ? ਸਾਨੂੰ ਵੀ ਆਸ ਊਸ ਹੋਵੇ, ਜਹਾਜ਼ ਆਪਣੇ ਆਪਾਂ ਕਰਕੇ ਚੱਲ ਜਾਣਾ। ਆ ਜਾਓ, ਆ ਜਾਓ, ਇੱਧਰ ਆ ਜਾਓ ਬਜ਼ੁਰਗੋ।
ਨਾਲ ਬਿਆ ਮੈਨੂੰ
ਲਓ ਜੀ, ਆਹ ਜਿਹੜਾ ਕੇਕ ਹੈ ਨਾ, ਇਹ ਸਾਡੇ ਚਾਚਾ ਜੀ ਦੀ ਬਹੂ ਰਾਣੀ ਨੇ ਸਪੈਸ਼ਲ ਆਰਡਰ ਕੀਤਾ ਕੈਨੇਡਾ ਤੋਂ ਹੀ, ਤੇ have a safe journey. ਕਿਆ ਬਾਤ ਆ, ਸੇਫ ਜਰਨੀ ਹੈ।
ਵੇ ਸੇਫ ਜਰਨੀ।
ਤੇ ਸਾਡੇ ਪਿੰਦਰ ਸਿੰਘ ਦੀ ਘਰਵਾਲੀ, ਸਾਡੀ ਧੀ ਰਾਣੀ, ਉਹਨੇ ਕੀਤਾ ਆਰਡਰ ਬਾਹਰੋਂ ਹੀ। ਕਿਉਂ ਜੀ? ਤੇ ਸੰਗਤਾਂ ਤਿਆਰ ਬਰ ਤਿਆਰ ਕੇਕ ਖਾਣ ਲਈ।
ਨਿਆਣਿਆਂ ਦਾ ਬਹੁਤ ਬਹੁਤ thank you ਜੀ।
ਹਾਂ ਬਿਲਕੁਲ ਠੀਕ ਹੈ।
ਆ ਰੱਖੜੀ
ਕੱਟਣ ਲਈ ਕਿੱਥੇ ਕੇਕ ਦਾ? ਕੱਟਣ ਵਾਸਤੇ ਕੇਕ
ਪਾਪਾ ਦਾ ਨਹੀਂ, ਚਾਚੂ ਦਾ।
ਅੱਛਾ ਅੱਛਾ,
ਨਾ ਨਾ ਚਾਚੀ, ਕੇਕ ਕੱਟਣਾ, ਆਪਾਂ ਰੋਣਾ ਨੀਗਾ।
ਚਲੋ ਕੱਟੋ ਫਿਰ, ਲੇਟ ਹੋ ਗਿਆ, ਟਾਈਮ ਹੋ ਰਿਹਾ।
ਚਲੋ ਜੀ, ਚਲੋ, ਲਾਓ ਹੱਥ ਜੀ।
ਬੀਜੀ ਲਾਓ ਤੁਸੀਂ ਵੀ।
ਸਤਿ ਸ੍ਰੀ ਅਕਾਲ।
ਆ ਜਾਓ ਯਾਰ।
Wish you happy journey.
ਬਿਲਕੁਲ ਜੀ, ਬਿਲਕੁਲ।
Thank you very much everybody.
ਬੀਬੀ ਦਾ ਮੂੰਹ ਮਿੱਠਾ ਕਰਾਓ ਪਹਿਲਾਂ ਤਾਂ।
ਚਾਕਲੇਟ ਫੜ ਗਿਆ ਮੈਂ।
ਆ ਚਲੋ ਚਾਹ ਪਾਓ ਦੇ।
ਅੱਛਾ, ਇੱਧਰ ਇੱਧਰ ਗਿਰ ਜੀ, ਇੱਧਰ ਵਾਹਿਗੁਰੂ।
ਲੈ ਦੱਸ ਚਾਚੀ, ਓ ਚਾਚੀ ਕਿੱਦਾਂ? ਲੈ ਇੱਧਰ ਲੋ ਕਿੱਦਾਂ ਹੁੰਦੀ ਆ।
ਰੋਣਾ ਕਾ ਲਿਆ? ਲੈ, ਅਮਰੀਕਾ ਇਹਨਾਂ ਚਿਰ ਵੇਟ ਕਰਦੇ ਆ।
ਮੈਂ ਆਪਣੀ ਮੰਮੀ ਕੋਲ ਚਲ ਜਾਣਾ, ਰੋਣਾ ਤਾਂ ਸਾਨੂੰ ਚਾਹੀਦਾ ਆ
ਆਹੋ
ਚਾਚੀ ਦਾ ਕੰਮ ਬਣਿਆ ਸਾਰਾ
ਸਾਨੂੰ।
ਆ ਇੰਨੇ
ਸਹੀ ਗੱਲ ਆ।
ਆਹੋ, ਆਪਣੀ ਮੰਮੀ ਕੋਲ ਜਾਣਾ, ਆਪਣੇ ਭਰਾ ਕੋਲ
ਚਾਅ ਕੇ ਇੰਨੇ ਸਾਲ ਹੋ ਗਏ, 14 ਸਾਲ ਹੋ ਗਏ।
ਇੰਨਾ ਸ਼ੁਕਰ ਇਕੱਠੇ ਜਾ ਰਹੇ ਸਾਰੇ
ਜਾਣਾ।
ਲਓ ਜੀ ਕਰਾਓ
ਜਣੇ, ਇਕੱਲੇ
ਆਹ ਸਹੀ ਗੱਲ
ਬੀਬੀ ਦਾ ਮੂੰਹ ਮਿੱਠਾ ਪਹਿਲਾਂ ਤਾਂ।
ਨਹੀਂ ਜਾਏ।
ਆ।
ਤੂੰ ਖਾਣੀ।
ਤੇ ਮੇਰੇ ਵਾਲੀ ਚਾਕਲੇਟ ਖਾਣੀ ਸਾਰੇ ਆ ਠੀਕ ਹੈ ਕਰਨੀ। ਤੇ ਚਾਕਲੇਟ ਕੌੜੀ ਹੁੰਦੀ ਹੈ, ਕੌੜੀ ਕੌੜੀ।
ਜਾ ਖਿਲਾ ਕੇ ਆ ਬੀਬੀ ਜੀ ਨੂੰ, ਬੀਬੀ ਨੂੰ ਕੇਕ ਖਿਲਾ ਕੇ ਆ।
ਜਾ ਜਾ ਜਾ, ਮੈਂ ਤੇਰੀ ਫੋਟੋ ਕਿੱਥੇ ਲਈ? ਜਾ ਜਾ ਜਾ, ਚਾਚਾ ਦਾਦੂ ਖਾ ਕੇ ਮੈਨੂੰ ਫੋਟੋ ਦੇ, ਫੋਟੋ ਖਿੱਚ। ਚੱਲ।
ਆ ਕੋਈ ਨਹੀਂ, ਉਹਨੂੰ ਫੜਾ ਦੋ, ਆ ਖਵਾ ਦੇ ਮੈਂ।
ਆ ਲੈ ਲੋ, ਖਾ ਕੇ ਆ।
ਐ ਮੂੰਹ ਇੱਧਰ ਕਰੀ ਤੇ ਮੂੰਹ ਇੱਧਰ ਕਰੀ, ਮੂੰਹ ਐ ਨੂੰ, ਐ ਮੂੰਹ ਐ ਕਰੀ, ਖਾ ਕੇ ਤੇ ਲੈ ਲਓ ਚੱਲ ਤੇ ਮੈਂ ਖਾ ਕੇ।
ਬੀਨ ਖਵਾ ਦੇ ਪਹਿਲਾਂ, ਬੀਨ ਖਵਾ ਦੇ।
ਫਿਰ ਦਾਦੂ ਨੂੰ ਖਿਲਾ ਦੇ।
ਆ ਲੈ, ਆਹ ਚਮਚ ਲੈ ਲੈ, ਚੱਲ ਚੱਲ, ਆ ਲੈ ਲੈ, ਆ ਲੈ।
ਚਾਕਲੇਟ ਪਾ, ਚਾਕਲੇਟ ਜ਼ਿਆਦਾ। ਇਹ ਆ ਗੁੱਡ। ਐ ਨੂੰ ਕਰਨ ਵਾਲੇ।
Thank you.
ਉਹਦੇ ਦਾਦੀ ਨੇ ਵੀ, ਦਾਦੀ ਵੀ, ਦਾਦੀ ਦਾਦੀ ਨੂੰ ਦੇ ਦੇ।
ਦਾਦੀ ਨੂੰ ਖਵਾ ਕੇ। ਕੋਈ ਨਹੀਂ, ਕੋਈ ਨਹੀਂ। ਚੱਲ ਬਸ ਬਸ।
ਲੈ। ਇੱਧਰ ਫੋਟੋ, ਇੱਧਰ ਮੂੰਹ ਐ ਕਰ, ਫੋਟੋ ਖਿੱਚ।
ਅੱਛਾ।
ਇੱਧਰ ਮੂੰਹ ਕਰ ਪੁੱਤ, ਇੱਧਰ ਮੂੰਹ ਕਰ, ਮੈਂ ਫੋਟੋ ਖਿੱਚ।
ਆ ਮੇਰੇ ਕੋਲ ਖੜੀ ਜਾ।
ਇੱਥੇ ਇੱਥੇ
ਹਾਂ ਚੱਲ ਗੱਬੇ ਬਹਿ ਜਾ ਇੱਥੇ।
ਓਏ ਓਏ, ਬੜੇ ਖਿੱਚ ਲੈ।
ਅੱਛਾ।
ਇਹ ਬਾਤ ਇੱਧਰ ਮੂੰਹ ਬਾਰੇ ਕਰ ਲੈ।
ਉਹ ਕੋੜ ਕੱਟ ਪਲਟਾ ਜਿਹਾ ਲੈ ਆਵੋ, ਉਹਨਾਂ ਪਾ ਦੋ।
ਹਾਂ,
ਆ ਦਿਓ ਸਭ, ਦਿਓ ਸਾਰਿਆਂ ਨੂੰ ਸਰਵ ਕਰਕੇ।
ਸਾਰੇ ਲੈ ਲੱਗੇ।
ਲਓ ਜੀ ਅੱਖਾਂ ਚਾਚੇ ਨੇ ਵੀ ਭਰ ਲਈਆਂ ਨਾਲ ਹੈ।
ਹਾਂ ਪਾ ਹਾਂ, ਉਧਰ ਲੈ ਜਾ, ਜਾ ਕੇ ਪਾ ਕੇ ਦੇ ਦੇ। ਆ ਚਮਚੇ ਵੀ ਲੈ ਜਾਓ।
ਸੀਮਾ, ਚਮਚ ਲੈ ਜਾ।
ਸੀਮਾ, ਚਮਚੇ ਲੈ।
ਕਹਿਣਾ ਹੈ ਨਾ ਸੌਖਾ ਚਾਚਾ ਜੀ, ਇੰਨਾ ਕਾਰੋਬਾਰ ਘਰ ਬਾਰ ਬਣਾ ਕੇ ਛੱਡ ਕੇ ਜਾਣਾ ਬਹੁਤ ਔਖਾ ਨਾ।
ਔਖਾ ਹੀ ਆ, ਔਖਾ ਹੀ ਆ, ਔਖਾ ਹੀ ਆ।
ਦੂਜਿਆਂ ਲਈ ਵਧੀਆ ਲੱਗਦਾ ਕਿ ਇਦਾਂ ਅਮਰੀਕਾ ਕਹਿਣਾ, ਕੈਨੇਡਾ ਬਾਹਰ ਪ੍ਰਦੇਸ਼ ਕਹਿਣਾ ਹੀ ਸੌਖਾ ਆ।
ਹਾਂ, ਕਹਿੰਦੇ ਇਹ ਅਮਰੀਕਾ ਵਿੱਚ ਔਖਾ ਆ। ਹੋਰ ਕਿੱਦਾਂ ਹੁੰਦਾ ਸਿਸਟਮ ਕਿੰਨੀ ਤਰੀਕੇ ਦਾ ਹੁੰਦਾ ਫਿਰ?
ਜਿਹੜਾ ਬਸਿਆ ਵਸਾਇਆ ਘਰ ਬਿਲਕੁਲ ਛੱਡ ਕੇ ਜਾਣਾ ਹੱਸਦਾ ਵਸਦਾ, ਉਹ ਬਹੁਤ ਔਖਾ ਆ।
ਖੈਰ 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 ਤੇ ਖੈਰ।
ਲਓ ਜੀ ਗੱਡੀ ਆ ਗਈ ਆ ਤੇ ਆਹ ਡਰਾਈਵਰ ਸਾਹਿਬ ਲੈ ਕੇ ਜਾਣਗੇ ਦਿੱਲੀ। ਕਿੱਦਾਂ ਭਾਜੀ, ਠੀਕ ਠਾਕ ਹੋ?
ਵਧੀਆ ਭਾਜੀ। ਹਾਂਜੀ ਹਾਂਜੀ।
ਚਲੋ ਵਧੀਆ, ਤੁਸੀਂ ਲੈ ਕੇ ਜਾਓਗੇ ਫਿਰ ਦਿੱਲੀ ਏਅਰਪੋਰਟ ਤੱਕ ਹੈ?
ਹੋਰ ਹੋਰ ਹਾਂਜੀ ਹਾਂਜੀ।
ਤੁਸੀਂ ਚੜਾ ਕੇ ਆਉਂਦੇ ਸਾਰਿਆਂ ਨੂੰ ਹਨਾ?
ਹੋਰ ਜਮਸ਼ੇਦ ਅਸੀਂ
ਹਾਂ ਛੱਡੀ ਜਾਂਦੇ ਤੁਸੀਂ ਬਾਹਰ ਨੂੰ ਤੁਰੀ ਜਾਂਦੇ ਇੱਥੇ ਲੋਕੀ ਲਿਆ ਲਿਆ ਕੇ ਯਾਰ।
ਹੋਰ ਚੜਾਈ ਜਾਂਦੇ ਆ, ਸਾਡਾ ਪਤਾ ਨੀ ਕਦੋਂ ਨੰਬਰ ਲੱਗਣਾ।
ਭਾਜੀ ਕਹਿੰਦਾ ਸਾਡਾ ਪਤਾ ਨਹੀਂ ਕਦੋਂ ਨੰਬਰ ਲੱਗਣਾ। ਲੈ ਵੀ ਟੈਚੀ ਲਾਪੇ ਆਉਣ ਬਾਹਰ ਨੂੰ ਹੈ। ਚੰਗਾ ਭਾਜੀ ਚੰਗਾ, ਪਹੁੰਚ ਕੇ ਫੋਨ ਕਰ ਦਿਓ ਹੈ। ਓਕੇ ਓਕੇ ਮੇਰਾ ਵੀਰ ਹੈ ਵੀਰੇ, ਪਹੁੰਚ ਕੇ ਫੋਨ ਕਰ ਦਿਓ। ਚਲੋ ਹੈ, ਰੱਖੋ ਰੱਖੋ ਸਮਾਨ, ਸ਼ਾਬਾਸ਼ ਹੈ। ਚਲੋ ਚਲੋ ਲੈ
ਰੀਲਾਂ ਵੇਖੀ ਨਾ ਬੜੀਆਂ ਪਾਉਂਦਾ ਉਹ। ਉਹ ਜਮਸ਼ੇਰ, ਮੈਂ ਕਿਹਾ ਜਮਸ਼ੇਰ ਦੀ ਕਿਹੜੀ ਹੈ ਯਾਰ? ਇਹ ਤੁਹਾਡੀ ਵੇਖੀ ਨਾ, ਮੈਂ ਭਾਜੀ ਮੈਂ ਕਿਹਾ ਵੀ ਇਹ ਕੰਮ ਛੱਡਿਆ, ਉਹਦਾ ਭਾਈ ਇੰਟਰਵਿਊ ਦੇਣ ਡਿਆ ਸੀ।
ਹਾਂ ਹਾਂ, ਲੈ ਵੀ ਮੁੰਡਾ ਵੀ ਜਾ ਰਿਹਾ ਆ। ਸ਼ਾਬਾਸ਼ ਸ਼ਾਬਾਸ਼।
ਕਿੰਨੇ ਨੇ?
6 ਕੁ ਹੈਗੇ ਆ, 6 ਤਾਂ ਵੱਡੇ ਹੀ ਆ।
6 ਵੱਡੇ ਆ।
ਆ 6 ਦੇ ਨਾਲ ਦੇ ਆ ਭਾਜੀ, ਤਿੰਨ ਆ ਗਏ, ਤਿੰਨ ਹੋ ਰਿਹਾ ਤੇ ਤਿੰਨ ਚਾਰ ਛੋਟੇ ਆ ਨਾ। ਆਹੋ, ਲੈ ਵੀ ਹੁਣ ਬਾਈ ਸੈੱਟ ਕਰੂਗਾ ਹੈ। ਅੱਛਾ, ਕਲਰ ਇੱਕ ਇੱਕੋ ਜਿਹੇ ਲਾਏ ਆ, ਠੀਕ ਆ। ਇੱਕ ਹਾਂਜੀ ਫੁੱਫੜ ਜੀ, ਤੁਹਾਨੂੰ ਵੀ ਨਾਲ ਹੀ ਚੜਾ ਦਈਏ।
ਆਹੋ, ਇਹ ਤਾਂ ਬੋਰੇ 'ਚ ਬੰਦ ਹੋ ਕੇ ਚੱਲਣਾ।
ਫੁੱਫੜ ਕਹਿੰਦਾ ਮੈਨੂੰ ਬੋਰੇ 'ਚ ਬੰਨ੍ਹ ਦਿਓ ਨਾਲ। ਲੈ ਦੱਸ,
ਫੁੱਫੜ ਬੱਗੇ ਕੁੱਕੜ।
ਫੁੱਫੜ ਕਹਿੰਦਾ ਮੈਨੂੰ ਬੋਰੇ 'ਚ ਪਾ ਕੇ ਰੱਖ ਦਿਓ ਨਾਲ ਹੀ।
ਫੁੱਫੜ ਬੱਗੇ ਕੁੱਕੜ।
ਲਓ ਜੀ, ਬੈਗ ਤੇ ਬੈਗ ਆ ਰਿਹਾ ਬਾਹਰ। ਲੈ ਜਵਾਨ ਜਾ ਰਹੇ ਹੈ। ਜਵਾਨੋ ਚੰਗਾ ਵੇ, ਪਹੁੰਚ ਕੇ ਫੋਨ ਕਰ ਦਈਓ। ਛੋਟੇ ਬੈਗ ਵੀ ਆ ਗਏ ਆ। ਬੜਾ ਸਮਾਨ ਲੈ ਕੇ ਚੱਲੇ ਯਾਰ ਤੁਸੀਂ।
ਬਸ ਆਪਾਂ ਆਏ, ਮੈਂ ਤਾਂ ਆਇਆ ਤੇ ਤੋਂ ਉੱਥੇ ਕੈਨੇਡਾ, ਗੱਲ ਹੀ ਕੋਈ ਨਹੀਂ। ਹਾਂ, ਰੋਣਾ ਨਹੀਂਗਾ। ਹੁਣ ਸਾਨੂੰ ਹੌਸਲੇ ਨਾਲ ਤੋਰ ਦਿਓ। ਬਸ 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 ਬਸ, ਕਹਿਣਾ ਨੀ ਕੁਛ ਨੀ।
ਉਹ ਖੜੀ ਹੈ, ਕੋਈ ਨਾ।
ਇੱਧਰ ਦਾ, ਅੱਛਾ ਠੀਕ ਆ, ਉਹ ਖੜੀ ਵਿਚਾਰੀ ਜਾਣ ਲੱਗੇ।
ਆ ਨਹੀਂ ਡਰਾਇੰਗ ਰੂਮ ਚ ਆ।
ਬੱਤੀ
ਇੱਥੇ ਨਾ ਮਾਰ।
ਚਲੋ ਆਓ ਜੀ। ਇੰਨਾ ਔਖਾ ਹੁੰਦਾ ਜੀ ਘਰ-ਬਾਰ ਬਣਿਆ ਬਣਾਇਆ ਛੱਡ ਕੇ ਜਾਣਾ ਪਰਦੇਸ। ਬਹੁਤ ਸੋਹਣਾ ਲੱਗਦਾ ਜਦੋਂ ਆਪਾਂ ਗੱਲਾਂ ਕਰਦੇ ਆਂ ਕਿ ਸਾਡਾ ਵੀਜ਼ਾ ਲੱਗ ਗਿਆ ਇੰਗਲੈਂਡ ਦਾ, ਅਮਰੀਕਾ ਦਾ, ਕੈਨੇਡਾ ਦਾ, ਪਰ ਜਦੋਂ ਟਾਈਮ ਆਉਂਦਾ ਨਾ ਜਾਣ ਦਾ, ਕਿਉਂ ਭਾਜੀ, ਵੇਖ ਲਾ ਹਾਲ, ਕਿੰਨਾ ਚਾਅ ਜਿਹਾ ਹੁੰਦਾ ਪਹਿਲਾਂ, ਹਨਾ? ਤੇ ਬਾਅਦ ਜਦੋਂ ਉਹ ਸਮਾਂ ਆਉਂਦਾ ਨਾ, ਉਦੋਂ ਬੰਦਾ ਕੀ ਹਾਲ ਹੁੰਦਾ, ਉਹ ਦੇਖਣ ਵਾਲਾ ਹੁੰਦਾ ਆ। ਹਾਂਜੀ ਸਰਦਾਰ ਸਾਹਿਬ।
ਓਕੇ।
ਗਿਆਨੀ ਸਾਹਿਬ ਚੱਲੇ ਪਏ ਹੈਂ। ਲਓ ਜੀ, ਤੇਲ ਚੋ ਕੇ ਤੇ ਸਾਰਿਆਂ ਨੂੰ ਰਵਾਨਗੀ ਦਿੱਤੀ ਜਾਣੀ ਆ।
ਬਲਜੀਤ, ਆ ਜਾ, ਇੱਥੇ ਅੱਗੇ ਆ ਜਾ।
ਤੁਸੀਂ ਜਾਓ ਭੂਆ ਜੀ।
ਲੈ ਮੇਰਾ ਪੁੱਤ, ਲੈ ਇੱਧਰ ਕਰ।
ਚਲੋ, ਚਲੋ।
ਦਾਦੂ ਨੂੰ ਫੋਨ ਕਰਿਆ ਕਰੀਂ, ਅੱਛਾ। ਹਾਂ।
ਹਾਂ, ਉਹ ਇੱਥੇ ਆ, ਕਰਾਉਣੀ ਗੱਲ। ਆ ਚਾਚਾ ਜੀ ਨਾਲ ਗੱਲ ਕਰੀਏ।
ਕਿਹਨੇ ਪਰ ਗੱਡੀ ਕਿਹੜਾ ਮਾਡਲ ਹੈ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਹੌਲੀ ਹੌਲੀ।
ਹੈਲੋ, ਸਤਿ ਸ਼੍ਰੀ ਅਕਾਲ ਚਾਚਾ ਜੀ।
ਆਹ ਛੋਟੀ ਹੁੰਦੀ ਆ, ਉਹ ਵੱਡੀ ਸੀ। ਆਹ ਛੋਟੀ ਛੋਟੀ ਆ।
ਕੋਈ ਨਾ, ਤੁਸੀਂ ਪਿੱਛੇ ਬੈਠ ਜਾਣਾ, ਬਾਹਲੀ ਤਾਂ।
ਹਾਂ, ਕੋਈ ਗੱਲ ਨਹੀਂ, ਬਹਿਣਾ ਹੀ ਆ। ਨਹੀਂ, ਕੋਈ ਨਾਲ ਹੀ ਆ, ਉੱਥੋਂ ਵੀਲਚੇਅਰ ਮਿਲ ਜਾਣੀ ਆ।
ਠੀਕ ਹੈ ਚਾਚਾ, ਠੀਕ ਹੈ। ਠੀਕ ਹੈ। ਆ ਲੈ ਫੜ। ਓਕੇ ਭਾਜੀ, ਹੈਂ?
ਧਿਆਨ ਰੱਖਿਓ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ।
ਤੁਸੀਂ ਵੀ ਸਾਰੇ ਕਮੇਟੀ ਵਾਲੇ ਦੇ ਨਾਲ ਪੂਰਾ ਸਹਿਯੋਗ ਦਿਓ, ਹੈਂ? ਮੇਰਾ ਧਿਆਨ ਪਿੱਛੇ ਹੀ ਰਹਿਣਾ ਯਾਰ, ਹੈਂ?
ਤਕੜੇ ਹੋ ਕੇ ਜਾਓ, ਕੋਈ ਗੱਲ ਨਹੀਂ। ਠੀਕ ਹੈ ਜੀ।
ਦੋਨੋਂ ਮੁੰਡੇ ਨੂੰ ਵੀ ਧਰਮ।
ਚੰਗਾ ਜੀ।
ਗੱਡੀ ਸਟਾਰਟ ਕਰ ਦੇ, ਥੋੜੀ ਠੰਡੀ ਜਿਹੀ ਹੋ ਜਾਏ।
ਘਰ ਦਾ ਖਿਆਲ ਤਾਂ ਰੱਖਣਾ।
ਉਹ ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਇਦਾਂ ਨਾ ਕਰੋ ਤੁਸੀਂ ਕੋਈ। ਖੁਸ਼ ਖੁਸ਼ ਜਾਓ, ਲੈ ਸਾਰੇ ਆਪਾਂ ਪਿੱਛੇ ਹੀ ਆ ਇੱਥੇ।
ਇਸੇ ਤਰ੍ਹਾਂ ਤੁਸੀਂ ਫੋਨ ਕਰਨਾ ਸਿੱਧਾ। ਅੱਛਾ, ਹਾਂ ਹਾਂ ਹਾਂ।
ਚਲੋ ਆਓ ਚਾਚੀ ਇੱਧਰ ਨੂੰ।
ਇਹ ਵੀ ਕੋਈ ਇਮਤਿਹਾਨ ਹੈ ਜੀ। ਹੈਂ? ਇਹ ਵੀ ਕੋਈ ਇਮਤਿਹਾਨ ਹੈ। ਹਾਂਜੀ।
ਆਓ ਜੀ, ਆਓ।
ਓਕੇ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਚਾਚਾ ਜੀ, ਹੈਪੀ ਜਰਨੀ, ਚੜ੍ਹਦੀ ਕਲਾ 'ਚ ਪਹੁੰਚੋ, ਜਾ ਕੇ ਵਧੀਆ ਫੋਨ ਕਰੋ ਸਾਰਿਆਂ ਨੂੰ। ਠੀਕ ਹੈ ਜੀ, ਠੀਕ ਹੈ ਡਰਾਈਵਰ ਸਾਹਿਬ, ਪਹੁੰਚਾਓ ਏਅਰਪੋਰਟ ਤੇ ਸੰਗਤਾਂ ਨੂੰ।
ਓਕੇ।
ਠੀਕ ਹੈ ਜੀ।
Bye bye.
Okay ਜੀ, ਵਾਹਿਗੁਰੂ। ਲੋ ਜੀ, ਸਾਡੇ ਵੱਲੋਂ ਵੀ ਸਰਦਾਰ ਸਤਵੰਤ ਸਿੰਘ ਮੁੱਦੜ ਨੂੰ ਹੈਪੀ ਜਰਨੀ ਆ। ਆਪਣੇ ਪਰਿਵਾਰ ਕੋਲ ਪਹੁੰਚ ਰਹੇ ਆ, ਧੀ ਰਾਣੀ ਉੱਥੇ ਆ ਤੇ ਚਾਚਾ ਜੀ ਉੱਥੇ ਆ ਤੇ ਪਿੱਛੇ ਪਰਿਵਾਰ ਤੋਰ ਕੇ ਹਟਿਆ ਆ। ਸੋ ਇਹੋ ਜਿਹੀ ਜਰਨੀ ਹੁੰਦੀ ਆ, ਬਾਹਰ ਜਾਣਾ ਕੋਈ ਸੌਖਾ ਨਹੀਂ ਹੁੰਦਾ, ਬਣਿਆ ਬਣਾਇਆ ਘਰ ਛੱਡ ਕੇ ਜਾਣਾ ਤੇ ਪਰ ਮਜਬੂਰੀਆਂ, ਜਦੋਂ ਬੱਚੇ ਬਾਹਰ ਸੈਟਲ ਹੋਣ, ਉਹਨਾਂ ਕੋਲ ਪਹੁੰਚਣਾ ਹੁੰਦਾ ਆ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਆ। ਵੀਡੀਓ ਚੰਗੀ। ਮਾਤਾ ਦੇਖੋ ਹਲੇ ਵੀ ਟਾਟਾ ਕਰਦੀ ਆ। ਬੱਲੇ ਬੱਲੇ ਬੱਲੇ। ਠੀਕ ਹੈ ਭੂਆ ਜੀ, ਕੋਈ ਗੱਲ ਨਹੀਂ, ਚਲੋ ਵਧੀਆ ਪਹੁੰਚਣ, ਤੁਸੀਂ ਵੀ ਪਹੁੰਚੋ ਟਿਕਾਣੇ, ਕੋਈ ਗੱਲ ਨਹੀਂ। ਵੀਡੀਓ ਚੰਗੀ ਲੱਗੀ ਵਾ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।